ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat Tv YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਤਾਜ਼ੀਆਂ ਸੂਈਆਂ ਵਹਿੜਾਂ ਆ। ਵੱਛਾ ਕਿ ਵੱਛੀ?
ਵੱਛੇ ਹੀ ਆ ਦੋਨੋਂ ਮਗਰ।
ਵੱਛੇ ਹੀ ਆ।
ਵੱਛਾ ਹੈ ਸੋਹਣਾ ਬੜਾ।
ਆ ਜਾਨਵਰ ਸੋਹਣਾ ਹੀ, ਮੈਂ ਤਾਂ ਪਹਿਲਾਂ ਹੀ ਪੁੱਛ ਲਿਆ, ਮੈਂ ਕਿਤੇ ਵੱਛੀ ਨਾ ਹੋਵੇ।
ਨਹੀਂ ਨਹੀਂ, ਵੱਛਾ ਹੈ।
ਵੱਛਾ ਫੇਰ ਤਾਂ ਚਲੋ ਕਾਹਨੂੰ ਪੁੱਛਿਆ,
ਤੇ ਵੱਛੀ ਹੁੰਦੀ ਤਾਂ ਗਾਂ ਦੇ ਮੁੱਲ ਦਾ ਕੱਲਾ ਹੀ ਸੀਗਾ।
ਇਹ ਵੀ ਗੱਲ ਸਹੀ ਆ। ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ। ਇਨਫੋਰਮੇਸ਼ਨ ਲੈ ਦੇਣਾ, ਇਹ ਤੋਂ ਹੀ ਸ਼ੁਰੂ ਕਰ ਲਾ।
ਇਹ ਪਰਸੋਂ ਦੀ ਸੂਈ ਆ ਬਈ, ਪਹਿਲਾ ਸੂਆ ਤੇ ਤਕਰੀਬਨ ਸਾਢੇ ਅੱਠ ਨੌ ਕਿਲੋ ਬੋਲੀ ਹੈਗੀ ਇਹਦੇ ਥੱਲੇ।
ਠੀਕ ਹੈ, ਕਿੰਨਾ ਕੁ ਪਿਆ ਜੂ?
ਦੇ ਦੂਗੀ ਚੌਦਾਂ ਲੀਟਰ, ਚੌਦਾਂ ਦੇ ਜੇ ਪੰਦਰਾਂ ਦੇ ਜੇ, ਇੰਨਾ ਕੁ ਦਊ, ਆਪਾਂ ਬਾਹਲਾ ਨਹੀਂ ਕਹਿੰਦੇਗੇ।
ਜੈ ਜੈ ਮੁੱਲ।
ਇਹ ਅਠੱਤੀ ਹਜ਼ਾਰ ਰੁਪਏ ਦੇ ਦੇਣੀ ਆਪਾਂ।
ਦੋਸਤੋ, ਪਰਸੋਂ ਦੀ ਸੂਈ ਆ, ਸਾਢੇ ਅੱਠ ਨੌ ਲੀਟਰ ਬੌਲੀ ਬਾਈ ਕਹਿੰਦਾ ਹੈਗੀ ਆ, ਚੌਦਾਂ ਪੰਦਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਆਧੀ ਚਵਾਈ ਵਾਲੇ ਥਾਣ ਆ, ਕ੍ਰੋਸ ਅੰਗ ਆ, ਮੱਝ ਵਰਗਾ ਦੁੱਧ ਆਊ। ਅਠੱਤੀ ਹਜ਼ਾਰ ਦੀ ਦੇ ਦੇਣੀ ਆ, ਦੋ ਘੱਟ ਚਾਲੀ। ਅਠੱਤੀ ਹਜ਼ਾਰ ਚੋਂ ਕੋਈ ਛੋਟ ਛੱਪਾ ਮਾਨਤਾਨ ਹੋ ਜੂ। ਮੱਝ ਵਰਗਾ ਦੁੱਧ ਆਊ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ। ਅੱਜ ਜਿਹੜੀ ਬੌਲੀ ਤੁਸੀਂ ਚੋ ਲੈਣੀ ਹੈ, ਜੋਖ ਲੈਣੀ ਆ, ਸਾਢੇ ਅੱਠ ਨੌ ਕਿਲੋ ਬੌਲੀ ਤਿਆਰ ਹੈ, ਪਰਸੋਂ ਦੀ ਸੂਈ ਹੈ। ਮਗਰ ਬੱਚਾ ਤਾਂ ਬਹੁਤ ਚੰਗਾ ਸੀ, ਪਰ ਹੈਗਾ ਬੱਚਾ, ਜੇ ਕਿਤੇ ਵੱਛੀ ਹੁੰਦੀ
ਉਹਦਾ ਸੁਨੱਖਾ ਹੀ ਸੁਨੱਖਾ ਹੀ ਬਾਹਲਾ। ਜਦੋਂ ਸੂਈ ਆ ਮੈਂ ਕਿਹਾ ਵੱਛੀ ਹੋਊਗੀ, ਮੈਂ ਕਿਹਾ ਯਾਰ ਤਾਂ ਬਣ ਗਈ ਮੌਜ, ਬਾਅਦ ਚ ਵੇਖਿਆ ਤਾਂ ਵੱਛਾ ਨਿਕਲਿਆ।
ਐ, ਬਾਅਦ ਚ ਬੱਚਾ ਨਿਕਲ ਗਿਆ। ਆਦੀ ਚੁਆਈ ਵਾਲੇ ਥਾਣ ਆ, ਗੈਪ ਚ ਲੱਗੇ ਹੋਏ ਆ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਜਾਇਜ਼ ਜਿਹਾ ਮੁੱਲ ਅਠੱਤੀ ਹਜ਼ਾਰ।
ਦੁੱਧ ਪੀਣ ਨੂੰ ਚੰਗੀ ਆ ਬਾਈ। ਬਾਕੀ ਮਾਲ ਆਪਣਾ ਬਾਈ ਸਾਰਾ ਖਰੀਦਿਆ ਨਾ, ਆਪਾਂ ਇਹ ਨਹੀਂ ਕਹਿੰਦੇ ਮਾਮੇ ਤੋਂ ਆਈ ਆ, ਭੂਆ ਤੋਂ ਆਈ ਆ, ਖਰੀਦਿਆ ਹੋਇਆ ਮਾਲ ਆ।
ਹਾਂ, ਹੂੰ
ਜਿਹਨੂੰ ਤਾਂ ਜਿਹਨੇ ਤਸੱਲੀ ਕਰਨੀ ਬਾਈ ਆਪਣੇ ਘਰੇ ਤਸੱਲੀ ਕਰਕੇ ਲੈ ਜੇ, ਆਪਾਂ ਆਪਦੀ ਸਮਝ ਨਾਲ ਲੈ ਕੇ ਆਪਦੀ ਸਮਝ ਨਾਲ ਅਗਲਾ ਲੈ ਜਾਵੇ।
ਹਟਦੇ ਨਹੀਂ ਮਾਮਾ ਭੂਆ ਕਹਿਣੋ ਹਨਾ, ਤੇ ਸਿੱਧਾ ਕਹਿ ਲਿਆਂਦੀ ਵੀ ਆ।
ਉਹ ਯਾਰ ਕਿਆ ਕੀ ਕਰੀਏ ਹੁਣ, ਬਸ ਹੁਣ ਮਾਮੇ ਭੂਆ ਦੀ ਕਿੰਨਾ ਕੁ ਚਿਰ ਕਵਾਂਗੇ, ਆਪਣੀ ਤਾਂ ਡੇਲੀ ਵੀਡੀਓ ਪੈਂਦੀ, ਅਗਲਾ ਕੋਈ ਇੰਨੀਆਂ ਕਿੱਥੋਂ ਲਈ ਆਉਂਦੇ।
ਹਾਂ, ਇੰਨੀਆਂ ਮਾਮਾ ਭੂਆ ਨਹੀਂ ਕਿੱਧਰੋਂ ਲਈ ਜਾਂਦੇ ਆ, ਫੈਕਟਰੀ ਲਾਈ ਮਾਮੇ ਭੂਆ ਦੀ।
ਹਾਂ, ਉਹ ਉਹੀ ਤਾਂ ਗੱਲ ਆ।
ਬਹੁਤ ਸੋਹਣੀ ਬੱਚੀ ਆ। ਬਾਈ ਕਹਿੰਦਾ ਕੋਈ ਮਾਮੇ ਕੋਲੋਂ ਨਹੀਂ ਆਈ, ਕੋਈ ਭੂਆ ਕੋਲੋਂ ਨਹੀਂ ਆਈ, ਵਪਾਰ ਦਾ ਬਾਈ ਕਹਿੰਦਾ ਕੰਮ ਕਰਦੇ, ਆਪਣੀ ਖਰੀਦੀ ਵੀ ਆ। ਨਿੱਕਾ ਜਿਹਾ ਮੁੱਲ ਆ, ਅਠੱਤੀ ਹਜ਼ਾਰ ਦੀ ਦੇ ਦੇਣੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਮੱਝ ਵਰਗਾ ਦੁੱਧ। ਦੋ ਨੰਬਰ ਤੇ ਆ ਜਾ ਬਾਈ ਰਿਸ਼ਪਾਲ।
ਇਹ ਰਾਤ ਦੀ ਸੂਈ ਆ ਬਈ, ਜੇਰ ਜੂਰ ਪੈ ਗਈ ਆ। ਵੀਡੀਓ ਆਪਣੇ ਕੋਲ ਦੋਨਾਂ ਦੀ ਬਣੀ ਹੋਈ ਆ, ਜੇ ਕਿਸੇ ਨੇ ਵੇਖਣੀ ਹੋਈ ਜੀ।
ਠੀਕ ਹੈ,
ਹਾਂ, ਇਹ ਰਾਤ ਦੀ ਸੂਈ ਆ। ਅਬ ਕੋਈ ਤਿੰਨ ਕਿਲੋ ਨਹੀਂ ਚੋਇਆ, ਕੋਈ ਚਾਰ ਕਿਲੋ ਨਹੀਂ ਚੋਇਆ। ਬੱਚੇ ਨੂੰ ਪਿਆ ਕੇ ਤੇ ਥਣ ਚੱਲਦੇ ਵੇਖਿਆ ਵੀ ਧਾਰਾ ਉਹ ਚੋਣ ਪਸਮਾ ਇੱਕ ਨੰਬਰ ਆ।
ਹੂੰ ਠੀਕ ਹੈ।
ਭਾਰ ਦੀ, ਭਾਰ ਪਿੱਛੇ ਦੀ, ਥਣਾਂ ਦੀ ਤੇ ਤਾਜੀ ਸੂਈ ਦੀ ਆਪਣੀ ਗਰੰਟੀ ਆ। ਦੁੱਧ ਅਗਲਾ ਆਪਦੀ ਸੇਵਾ ਦਾ ਲੈ ਲਊਗਾ।
ਤੇਰੇ ਹਿਸਾਬ ਨਾਲ ਅੰਦਾਜ਼ਾ ਕਿੰਨਾ ਕੁ ਪਿਆ ਜੂ?
ਮੇਰੇ ਹਿਸਾਬ ਨਾਲ ਇਹ ਵੀ ਆਪਾਂ ਬਾਹਲਾ ਨਹੀਂ ਕਹਿੰਦੇ, ਚੌਦਾਂ ਪੰਦਰਾਂ ਹੀ ਅਗਲਾ ਮੰਨ ਕੇ ਲੈ ਲਵੇ।
ਨਿੱਕਾ ਜਿਹਾ ਮੁੱਲ।
ਇਹ ਦੇ ਦੇਣੀ ਆਪਾਂ ਛਿਆਲੀ ਹਜ਼ਾਰ ਰੁਪਈਏ ਦੀ। ਸੀਲ ਸਾਊ ਇੰਨੀ ਆ, ਐਂ ਬੈਠਾ ਰਹੇ ਭੈਣ ਜੀ, ਕੋਈ ਲੱਤਾਂ ਮਾਰਨ ਵਾਲੀਆਂ ਨਹੀਂ ਹੈਗੀਆਂ ਵੀ ਲੱਤਾਂ ਮਾਰਨ ਵਾਲੀ ਨਿਕਲੂਗੀ।
ਪਹਿਲਣ ਵੱਛੀ ਆ, ਛਿਆਲੀ ਹਜ਼ਾਰ ਦੀ। ਹੂੰ, ਸਹੀ ਆ। ਬਾਈ ਕਹਿੰਦਾ ਐ ਨਹੀਂ ਹੈ ਕਿ ਲੱਤਾਂ ਮਾਰੂਗੀ, ਸੀਲ ਸਾਊ ਆ, ਨਵਾਂ ਹਾਣ ਆ, ਪੂਰੀ ਭਾਰੀ ਫੁੱਲ ਵਜਨ ਵਾਲੀ ਵੱਛੀ, ਚਮਕ ਦਮਕ ਵਾਲੀ, ਛਿਆਲੀ ਹਜ਼ਾਰ ਦੀ ਦੇ ਦੇਣੀ ਆ। ਚੌਦਾਂ ਪੰਦਰਾਂ ਕਿਲੋ ਦੁੱਧ ਮੰਨ ਕੇ ਹੀ ਬਾਈ ਕਹਿੰਦਾ ਅਗਲਾ ਸੌਦਾ ਕਰ ਲਈ, ਇੰਨਾ ਕੁ ਪਿਆਜੂ। ਬਾਈ ਕਹਿੰਦਾ ਕੋਈ ਤਿੰਨ ਕਿਲੋ ਬੌਲੀ ਨਹੀਂ ਚੋਈ, ਕੋਈ ਪੰਜ ਕਿਲੋ ਨਹੀਂ ਚੋਈ। ਕਈ ਭੈਣ ਭਰਾ ਐਵੇਂ ਝੂਠ ਮਾਰ ਦਿੰਦੇ ਬਾਈ ਸੱਤ ਕਿਲੋ ਬੌਲੀ ਚੋਲੀ ਆ, ਪੰਜ ਕਿਲੋ ਚੋਲੀ ਆ।
ਤੜਕੇ ਤਿੰਨ ਵਜੇ ਦੀ ਸੂਈ ਆ, ਮੈਂ ਕਿੰਨਾ ਕੁ ਪੰਜ ਕਿਲੋ ਕੱਢ ਲੂੰਗਾ ਵਿੱਚ।
ਹਾਂ, ਨਹੀਂ ਸਹੀ ਗੱਲ ਆ ਦੋਸਤੋ, ਐਵੇਂ ਝੂਠ ਮਾਰਦੇ ਮਾੜੀਆਂ ਗੱਲਾਂ। ਬਾਈ ਕਹਿੰਦਾ ਚੌਦਾਂ ਪੰਦਰਾਂ ਦੁੱਧ ਪੈ ਜੂ, ਇਹਨਾਂ ਦਾ ਦੁੱਧ ਪਿਆਉਣਾ ਚਾਹੀਦਾ ਕਿਉਂਕਿ ਵੱਛੀ ਸੋਹਣੀ ਹੈ, ਵਜਨ ਵਜਨ ਵੇਖੋ ਕਿੰਨਾ, ਹਵਾਨਾ ਸੋਹਣਾ। ਚੌਦਾਂ ਪੰਦਰਾਂ ਕਿਲੋ ਦੁੱਧ ਗਾਂ ਵੈੜ ਤਾਂ ਆਰਾਮ ਨਾਲ ਹੀ ਪਿਆਂਦੀ, ਮੱਝ ਤਾਂ ਹਜੇ ਟਾਵੀਆਂ ਚੌਦਾਂ ਪੰਦਰਾਂ ਦਿੰਦੀਆਂ, ਉਹ ਤਾਂ ਨੌ ਦਸ ਕਿਲੋ ਦੁੱਧ ਦਿੰਦੀਆਂ ਆਮ ਦਰਮਿਆਨੀਆਂ ਮੱਝਾਂ।
ਬਾਕੀ ਜਿਹੜਾ ਵੀ ਬਾਈ ਆਊਗਾ ਥੱਲੇ ਜਦੋਂ ਕੱਢੂਗਾ ਆਪੇ ਪਤਾ ਲੱਗ ਜੂਗਾ ਵੀ ਚਿੱਪ ਵਰਗਾ ਪੀਲਾ ਹੈ ਜੇ ਬੋਲਾ ਹੈ।
ਹਾਂ ਸਹੀ ਆ। ਛਿਆਲੀ ਹਜ਼ਾਰ ਦੀ ਦੇ ਦੇਣੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਪਹਿਲਣ ਵੱਛੀ ਆ। ਇੱਕ ਨੰਬਰ ਦਾ ਵੀ ਮੱਝ ਵਰਗਾ ਦੁੱਧ ਆਊ, ਤਾਜੀ ਸੂਈ ਆ, ਦੋ ਨੰਬਰ ਦਾ ਵੀ ਮੱਝ ਵਰਗਾ ਦੁੱਧ ਆਊਗਾ। ਦੋਵਾਂ ਦੇ ਮਗਰ ਭੱਬੂ ਮੇਲ ਕਾਫ ਬਛੜੇ। ਤਿੰਨ ਨੰਬਰ ਤੇ ਆ ਜਾ ਬਾਈ,
ਇਹ ਦੂਜਾ ਸੂਆ ਸੂੰਦੀ ਆ,
ਕਿੰਨਾ ਕੁ ਸਮਾਂ ਲੈ ਜੂ?
ਸਮਾਂ ਬਸ ਬਾਹਲੇ ਨਹੀਂ, ਪੰਜ ਚਾਰ ਦਿਨ ਹੀ ਲਊਗੀ ਇਹ, ਬਸ ਚਾਰ ਲੈ ਜੂ ਪੰਜ ਲੈ ਜੂਗੀ।
ਠੀਕ ਹੈ,
ਪਰ ਦੁੱਧ ਇੰਨਾ ਵੀ ਦੁੱਧ ਸੋਲਾਂ ਸਤਾਰਾਂ ਲੀਟਰ ਤਾਂ ਪਹਿਲੇ ਸੂਏ ਦਾ ਪਿਆਇਆ ਹੋਇਆ, ਇੰਨਾ ਹੀ ਮੰਨ ਕੇ ਅਗਲਾ ਲੈ ਲੇ।
ਠੀਕ ਹੈ। ਹੂੰ, ਕਿੰਨਾ?
ਭਾਅ ਇਹਦਾ ਵੀ ਮਿੱਠਾ ਹੀ ਆ। ਇਹ ਆਪਾਂ ਬਿਆਲੀ ਹਜ਼ਾਰ ਰੁਪਏ ਦੇ ਦੇਣੀ ਆ।
ਚੈੱਕ ਬਈ, ਭਾ ਸਾਰੀਆਂ ਦੇ ਮਿੱਠੇ ਆ। ਅਠੱਤੀ ਹਜ਼ਾਰ ਦੀ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ, ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਲੱਖੋਂ ਬਾਹਰ ਦੀ ਆਉਂਦੀ ਹੈ ਤੇ ਮੱਝ ਵਰਗਾ ਦੁੱਧ ਆਉਣਾ। ਆਹ ਦੇ ਦੇਣੀ ਬਿਆਲੀ ਹਜ਼ਾਰ ਦੀ। ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ, ਪਹਿਲਾਂ ਨੇ ਦਿੱਤਾ, ਡੱਬੀ ਪ੍ਰਿੰਟ ਵਾਲੀ ਆ, ਇੰਨਾ ਦੁੱਧ ਆਰਾਮ ਨਾਲ ਹੀ ਪਿਆ ਜੂਗੀ, ਸੋਹਣੀ ਐ। ਬਾਕੀ ਚਾਰ ਪੰਜ ਦਿਨ ਲੈ ਜੂ, ਵਲ ਢਿੱਲਾਂ ਪਈਆਂ ਬਹੁਤ ਆ, ਲੇਵਾ ਲਾਊ ਬਹੁਤ।
ਉਹ ਜਾਤ ਨਸਲ ਵਾਲੀ ਆ, ਕੋਈ ਏਦਾਂ ਦੀ ਨਹੀਂ ਗੀ, ਉਹਦਾ ਕਿਸੇ ਨੇ ਸੰਭਾਈ ਨਹੀਂ ਕੀਤੀ, ਨਹੀਂ ਪਚਵੰਜਾ ਸੱਠ ਦੀ ਵੇਚਦਾ ਅਗਲਾ।
ਹਾਂ ਹਾਂ, ਇਹ ਤਾਂ ਗੱਲ ਹੈਗੀ ਦੋਸਤੋ, ਪਹਿਲੀਆਂ ਕ੍ਰੋਸ ਅੰਗ ਚ ਪੈਂਦੀਆਂ ਸੀ, ਉਹ ਤੁਹਾਨੂੰ ਕ੍ਰੋਸ ਅੰਗ ਵਾਲੀਆਂ ਕਹਿ ਦਿਆਂ। ਇਹ ਡੱਬੀ ਆ, ਦੁੱਧ ਪਿਆ ਜੂਗੀ ਸੋਲਾਂ ਸਤਾਰਾਂ ਕਿਲੋ, ਪਹਿਲਾਂ ਨੇ ਦਿੱਤਾ ਸੋਲਾਂ ਸਤਾਰਾਂ ਹੀ ਮੰਨ ਕੇ ਅਗਲਾ ਸੌਦਾ ਕਰ ਲੇ। ਵੱਡੀ ਵਹਿੜ ਆ, ਮੁੱਲ ਨਿੱਕਾ ਜਿਹਾ ਬਿਆਲੀ ਹਜ਼ਾਰ ਦੀ ਦੇ ਦੇਣੀ ਆ।
ਉਹ ਨਸਲ ਵਾਲੀ ਅਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਉਹਦੇ ਕੋਲੇ।
ਹਾਂ, ਵਲ ਢਿੱਲਾਂ ਪਈਆਂ ਬਹੁਤ ਆ, ਸਾਰੀ ਵਲ ਢਿੱਲ ਕੱਢ ਕੇ ਸੂ ਬਿਆਲੀ ਹਜ਼ਾਰ ਦੀ ਦੇ ਦੇਣੀ।
ਹਾਂ,
ਵੱਡੀ ਵਹਿੜ ਆ, ਦੂਜਾ ਸੂਆ, ਸੋਲਾਂ ਸਤਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਸੋਲਾਂ ਸਤਾਰਾਂ ਮੰਨ ਕੇ ਹੀ ਸੌਦਾ ਕਰ ਲੇ, ਖੁੱਲਾ ਪਿਆ ਜੂ। ਜੇ ਕੋਈ ਕ੍ਰੋਸ ਅੰਗ ਚ ਲੈ ਆਂਦਾ ਚਾਹਵਾਨ ਤੇ ਇੱਕ ਨੰਬਰ ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਅਠੱਤੀ ਹਜ਼ਾਰ ਦੀ ਦੇ ਦੇਣੀ, ਦੂਜਾ ਸੂਆ। ਤੇ ਜੇ ਕੋਈ ਪਹਿਲਣ ਫੁੱਲ ਰਾਜੀ ਲੈਣ ਦਾ ਚਾਹਵਾਨ ਤੇ ਅਗਲਾ ਦੋ ਨੰਬਰ ਲੈ ਲੇ, ਛਿਆਲੀ ਹਜ਼ਾਰ ਦੀ ਦੇ ਦੇਣੀ ਹੈ। ਪਹਿਲੀਆਂ ਦੋਵਾਂ ਵਹਿੜਾਂ ਤਾਜ਼ੀਆਂ ਸੂਈਆਂ, ਦੋਵਾਂ ਦੀ ਜੇਰ ਪਈ ਵੀ ਆ, ਜੇਰ ਦੀ ਦੋਵਾਂ ਦੀ ਵੀਡੀਓ ਹੈਗੀ ਆ, ਅਗਲਾ ਆਪਦੀ ਵੀਡੀਓ ਵੇਖ ਕੇ ਤਸੱਲੀ ਕਰ ਸਕਦਾ ਜੇ ਕਿਸੇ ਨੇ ਕਰਨੀ ਹੋਵੇ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਿਲਕੁਲ ਸਸਤੇ ਜੇ ਮੁੱਲ ਦੀਆਂ, ਛੋਟੇ ਭਾਅ ਦੀਆਂ ਤਿੰਨ ਵਹਿੜਾਂ।
ਥਣ ਥੁਣ ਵੇਖ ਕੇ ਇਹਦਾ ਲੱਗਾ ਹੋਇਆ, ਦਸ ਮੁੱਠੀ ਵਾਲਾ ਥਣ ਲੱਗਾ ਹੋਇਆ।
ਹੂੰ, ਐਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ, ਕਿਉਂਕਿ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ। ਅਗਲਾ ਕਹਿੰਦਾ ਹੁੰਦਾ ਚਾਰਾਂ ਮਹੀਨਿਆਂ ਦੀ ਸੂਈ ਆ, ਪਤਾ ਨਹੀਂ ਸਾਲ ਦੀ ਸੂਈ ਹੁੰਦੀ।
ਸਹੀ ਗੱਲ ਆ, ਸਹੀ ਗੱਲ ਆ। ਪਤਾ ਨਹੀਂ ਕਦੋਂ ਦੀ ਸੂਈ ਹੁੰਦੀ, ਉਹ ਵੀ ਅਗਲਾ ਕਹਿ ਦਿੰਦਾ।
ਹਾਂ ਹਾਂ ਹਾਂ, ਵੀ ਬਣੀ ਵੀ ਮਹੀਨੇ ਦੀ ਕਹਿਣਾ, ਦਫਾ ਹੋ ਤੇ ਮਹੀਨਾ ਰੱਖ ਲਓ, ਫਿਰ ਚੈੱਕ ਕਰਾ ਕੇ ਦੇ ਦਿਓ।
ਨਾਲੇ ਇਹ ਵੀ ਕਹਿ ਦਿੰਦਾ ਮਹੀਨੇ ਕੁ ਦੀ ਬਣੀ ਆ, ਉਹ ਕਿਹੜਾ ਚੈੱਕ ਹੋਈ ਆ। ਹਾਂ, ਉਹ ਉਹ ਤਾਂ ਉਹੀ ਆ ਨਾ, ਉਹ ਚੈੱਕ ਹੁੰਦੀ ਨਹੀਂ ਗੀ, ਉਹ ਪਤਾ ਹੁੰਦਾ ਵੀ ਇਹਨੇ ਨਾ ਚੈੱਕ ਹੋਣੀ ਆ ਨਾ ਕਿਹਾ ਜਾਣਾ।
ਹਾਂ
ਹਾਂ
ਹਾਂ, ਉਹੀ ਕਹਿੰਦੇ ਆ ਮਹੀਨੇ ਦੀ ਬਣੀ ਆ, ਕਿਉਂਕਿ ਮਹੀਨੇ 'ਚ ਨਾ ਚੈੱਕ ਹੋਣੀ ਆ, ਹੋਰ ਵੀਹ ਦਿਨ ਲੰਘੇ ਫੇਰ ਚੈੱਕ ਹੋ ਜਾਣੀ ਆ।
ਹਾਂ, ਚਾਲੀਆਂ ਦਿਨਾਂ ਦੀ ਘੱਟੋ ਘੱਟ ਵੀ ਕਈ ਡਾਕਟਰ ਹੈਗੇ ਚਾਲੀਆਂ ਦੀ ਕਰਦੇ, ਵੈਸੇ ਦੋ ਮਹੀਨਿਆਂ ਤੋਂ ਉੱਪਰ ਚੈੱਕ ਹੁੰਦੀ ਹੈ।
ਹੂੰ ਹੂੰ ਪਰ ਉਹ ਕਿਹੜਾ ਕਰਾਈ ਹੁੰਦੀ ਗੱਭਣ, ਉਹੀ ਕਹਿ ਦਿੰਦੇ ਆ।
ਹਾਂ ਬਸ ਆਈ ਉਹ ਇਹ ਤਾਂ ਵੈਸੇ ਹੀ ਕਹਿ ਰਿਹਾ ਹੀ ਹੁੰਦਾ, ਕਹਿਣ ਨੂੰ ਤਾਂ ਆਪਣੇ ਤੋਂ ਘੁਆਲੋ ਵੀਹ ਵੀਹ ਕਿੱਲੋ ਦੇ ਦੇਣਗੇ, ਪਰ ਨਹੀਂ, ਜਿੰਨਾ ਦੇ ਜਿੰਨਾ ਦੇਣਗੇ ਉਨਾ ਹੀ ਦੱਸਿਆ।
ਹਾਂ ਹਾਂ, ਝੂਠ ਹੀ ਮਾਰਨਾ। ਹੂੰ ਦੋਸਤੋ ਸਹੀ ਗੱਲ ਆ, ਇੰਨਾ ਕੁ ਮਾੜਾ ਮੋਟਾ ਬੰਦਾ ਵੇਖ ਲਿਆ ਕਰੋ ਕਿਹੜਾ ਝੂਠ ਮਾਰੀ ਜਾਂਦਾ, ਕਿਹੜਾ ਸੱਚ ਬੋਲੀ ਜਾਂਦਾ। ਹੁਣ ਆ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਦੇ ਦੇਣਗੇ, ਤੇ ਜੇ ਇਹਨਾਂ ਨੂੰ ਵੀਹ ਕਿਲੋ ਕਹਦੇ, ਵੀਹ ਕਿਲੋ ਇਹਨਾਂ ਨੇ ਕਾਹਦਾ ਦੇਣਾ। ਫੋਨ ਨੰਬਰ ਸਕਰੀਨ ਤੇ ਆ, ਛੋਟੇ ਛੋਟੇ ਭਾਅ ਦੀਆਂ ਤਿੰਨ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।